ਓ ਚਾਚੇ, ਨਾਲੇ ਤੂੰ ਯਾਰ ਚੋਰੀ ਕਰੀ ਜਾਂਦਾ, ਨਾਲੇ ਤੈਨੂੰ ਠੰਡਾ ਪਿਲਾਈਏ। ਕੰਮ ਗਲਤ ਆ।
ਆ ਜਾ ਸਵਾਰ ਕੇ ਕਰ ਲਈ ਚੋਰੀ, ਪਰ ਠੰਡਾ ਪੀ ਲੈ।
ਹਾਂ, ਥੱਕ ਨਾ ਜਾਈਂ।
ਸਤਿ ਸ੍ਰੀ ਅਕਾਲ ਜੀ।
ਹਾਂ।
ਜੇ ਚੋਰੀ ਕਰਦਾ ਤਾਂ ਤੁਸੀਂ ਡੰਡਾ ਲੈ ਕੇ ਆਉਣਾ, ਠੰਡਾ ਲੈ ਕੇ ਨਹੀਂ ਆਉਣਾ।
ਨਹੀਂ, ਚੋਰੀ ਉਹ ਆ ਯਾਰ, ਦਿਨ ਦਿਹਾੜੇ ਉਹ ਵੀ। ਕਿਹਨੂੰ ਪੁੱਛਿਆ ਦਲਵੀਰ?
ਤਾਂ ਹੀ ਠੰਡਾ ਲੈ ਕੇ ਆਇਆ ਮੈਨੂੰ।
ਹਾਂ।
ਵੀ ਵਧੀਆ ਖੇਤ ਖਾਲੀ ਕਰ ਦੂੰ ਮੇਰਾ।
ਅੱਛਾ, ਖੇਤ ਖਾਲੀ ਕਰਾ ਰਿਹਾ।
ਹਾਂ।
ਫੇਰ ਭਈਏ ਲਿਆਵਾਂ ਨੌ?
ਖਾਲੀ ਨਹੀਂ ਕਰਾ ਰਿਹਾ।
<laughs> ਨਾ, ਦੇਖ ਲੈ।
15-20 ਦਿਨ ਕੱਢਣੇ ਇਹਦੇ ਨਾਲ।
ਨੌ ਬੰਦੇ ਲੈ ਆਉਣਾ ਮੈਂ।
ਚਾਚੇ ਦੇ ਵੱਢਣੇ ਫਿਰ।
ਹਾਂ।
ਲੋ ਵੀ ਲਾਈਟ ਚੱਲ ਰਹੀ ਆ, ਬਾਕੀ ਟਾਈਮ ਵੀ ਖਾਸਾ ਹੋ ਗਿਆ, ਤਕਰੀਬਨ 12:30 ਹੋਣੇ ਵਾਲੇ ਹੋ ਗਏ। ਤੇ ਉਹ ਸਾਈਡ ਸਾਰਾ ਪਾਣੀ ਆ ਗਿਆ। ਤੇ ਇੱਧਰ ਨੂੰ ਆਪਾਂ ਨੇ ਰਾਤ ਨੂੰ ਹੁਣ ਬਣਾਤਾ ਤਾ ਰੈਂਪ ਜਿਹਾ, ਵੀ ਜਿਹੜਾ ਫਾਲਤੂ ਪਾਣੀ ਓਵਰ ਹੋਊਗਾ ਤਾਂ ਫਿਰ ਆਹ ਖੱਤੀ 'ਚ ਪੈ ਜਾਊਗਾ। ਤੇ ਬਾਕੀ ਹੁਣ ਚੱਲਦੇ ਆ ਜੀ। ਪਹਿਲਾਂ ਆਪਾਂ ਤੜਕੇ ਨੂੰ ਆ ਕੇ ਇਹਦਾ ਕੱਦੂ ਕਰਕੇ ਜਾਣਾ, ਕੋਈ 3 ਕੁ ਵਜੇ ਦੇਖਦੇ ਆ, 3 ਨਹੀਂ 4 ਵਜੇ, 4 ਵਜੇ ਆ ਕੇ ਟਰੈਕਟਰ ਲੈ ਕੇ ਆਉਂਗੇ, ਫਿਰ ਕੱਦੂ ਕਰ ਜਾਂਗੇ ਜੇ ਲਾਈਟ ਰਹੀ। ਬਾਕੀ ਫਿਰ ਸਵੇਰੇ ਆਨੰਦਪੁਰ ਜਾਣਾ ਘਰਦਿਆਂ ਨਾਲ 5, 5:30 ਵਜੇ, ਫਿਰ ਆ ਕੇ ਦੇਖਾਂਗੇ ਉਰੇ ਦੋ ਹੱਥ। ਬਾਕੀ ਹੁਣ ਆਹ ਰੈਂਪ ਜਿਹਾ ਬਣਾਤਾ, ਇੱਧਰ ਪਾਣੀ ਪੈ ਜਾਊਗਾ, ਹੁਣ ਟੈਨਸ਼ਨ ਨਹੀਂ ਹੈਗੀ ਕੋਈ, ਲਾਈਟ ਚੱਲਦੀ ਤੀ। ਤੇ ਬਾਕੀ ਹੁਣ ਚੱਲਦੇ ਆਂ ਜੀ ਘਰ ਨੂੰ। ਭਰ ਗਿਆ ਤਾਂ ਰਾਤ ਬਾਈ ਪਾਣੀ, ਤੇ ਕੱਦੂ ਕਰਕੇ ਗਏ ਆ ਹੁਣ। ਬਸ 4 ਵਜੇ ਆਪਣਾ ਪੂਰਾ ਡੱਕ ਹੋ ਗਿਆ ਤੇ ਖੇਤ ਦੋਨੇ ਐਨ, ਉਹ ਗਬਲੀ ਪੱਟ ਨਹੀਂ ਦਿਖਦੀ ਵੀ ਇੰਨਾ ਭਰਿਆ ਪਿਆ ਪਾਣੀ। ਤੇ 12 ਕੁ ਵਜੇ ਤਾਂ ਉਰੇ 1 ਵਜੇ ਗਏ ਜਦ ਤਾਂ ਹੈ ਹੀ ਨਹੀਂ ਤਾਂ ਪਾਣੀ। ਬਾਅਦ ਚੋਂ ਫਿਰ ਸਾਰਾ ਪਾਣੀ ਉੱਧਰ ਇੱਧਰ ਆਉਣ ਲੱਗ ਗਿਆ, ਮੋਟਰ ਬੰਦ ਕਰਤੀ ਤੀ। ਬਾਕੀ ਆਹ ਖੱਤੀ ਖਾਲੀ ਆ, ਇਹ 'ਚ ਫਿਰ ਮੈਂ ਨੱਕਾ ਜੀ ਲਾ ਗਿਆ ਤਾਂ ਫਿਰ ਮੈਂ ਕਿਹਾ ਜੇ ਜ਼ਿਆਦਾ ਭਰ ਗਿਆ ਫਿਰ ਇੱਧਰ ਤੋੜ ਦੂੰਗੇ ਉਸ ਹਿਸਾਬ ਨਾਲ, ਫਿਰ ਜੇ ਜ਼ਿਆਦਾ ਪੈ ਜਾਂਦਾ ਫਿਰ ਔਖਾ ਹੋਣਾ ਦਾ। ਬਾਕੀ ਹੁਣ ਪਾਣੀ ਛੱਡਿਆ ਪਿਆ ਜਾ ਰਿਹਾ। ਇੱਕ ਆਪਾਂ ਨੇ ਆ ਕੇ ਹੁਣ ਆਨੰਦਪੁਰ ਤੋਂ ਮੱਥਾ ਟੇਕ ਕੇ ਆ ਗਏ ਨਾ, ਚੌੜਾ ਕਰਕੇ ਪੈਪ ਦੱਬ ਦੇਣਾ ਉਰੇ ਪੱਕਾ ਹੀ। ਪਹੀ ਉਹ ਕਰਨੀ ਪੈਂਦੀ ਆ, ਪਹੀ ਤਾਂ ਆਪਾਂ ਨੇ ਚੌੜੀ ਕਰਤੀ ਤੀ ਮਿੱਟੀ ਲਾ ਕੇ ਦੋਨੇ ਸਾਈਡ ਤੇ, ਆਹ ਵੀ ਕਰਤੀ ਤੀ। ਬਾਕੀ ਟਰੈਕਟਰ ਫਿਰ ਵੀ ਦਬੀ ਜਾਂਦਾ ਉਰੇ ਵਿੱਚ ਨੂੰ, ਕਈ ਵਾਰ ਕਿਤੇ ਟੋਆ ਟੂਆ ਹੁੰਦਾ ਬੂਟੇ ਵਾਲਾ, ਉਹ 'ਚ ਨੂੰ ਧੱਸ ਜਾਂਦਾ। ਤੇ ਫਿਰ ਵੀ ਕੱਦੂ ਹੋ ਗਿਆ ਵਧੀਆ। ਤੇ ਬਾਕੀ ਉਹ ਪਰਲੀ ਵੱਟਾਂ ਪਰ ਘੁੰਮ ਲਈਏ ਇੱਕ ਵਾਰੀ, ਪਾਣੀ ਪੂਣੀ ਦੇਖ ਲਈਏ ਕਿਤੇ ਲੀਕ ਲੂਕ ਜਾ ਕਰਦੇ ਆ। ਬਾਕੀ ਫਿਰ ਹੁਣ ਇਹਦਾ ਵੀ ਕੱਦੂ ਇਹਦਾ ਕਰਕੇ ਚੱਲਦੇ ਆ। 5:30 ਹੋ ਗਏ, ਦਿਨ ਦੇਖ ਲਓ ਪੂਰਾ ਚੜ੍ਹਿਆ ਪਿਆ। ਕੱਦੂ ਥੋੜ੍ਹਾ ਜਿਹਾ ਔਖਾ ਹੀ ਹੁੰਦਾ ਬਾਈ ਬੂਟਿਆਂ ਵਾਲੇ 'ਚ, ਟਰੈਕਟਰ ਜਮਾਂ ਹੀ ਇੱਕ ਵਾਰੀ ਤਾਂ ਬਹਿ ਜਾਂਦਾ, ਐਂ ਲੱਗਦਾ ਵੀ ਹੁਣ ਫਸਿਆ, ਹੁਣ ਫਸਿਆ, ਪਰ ਬਚਾਅ ਰਿਹਾ ਫਿਰ ਵੀ। ਬਾਕੀ ਮਾਰੋ ਮਾਰ ਚੱਲ ਰਿਹਾ ਕੰਮ।
ਲਓ ਜੀ, ਤੇ ਅਨੰਦਪੁਰ ਸਾਹਿਬ ਤੇ ਦਰਸ਼ਨ ਕਰਕੇ ਆਏ ਤੇ ਆਪਾਂ ਹੁਣ। ਬਾਕੀ ਹੁਣ ਪਨੀਰੀ ਨੂੰ ਫੇਰ ਪਾਣੀ ਭਰਨਾ। ਤੇ ਸਵੇਰੇ ਮੈਂ ਰਹਿ ਗਿਆ ਤਾਂ ਪਾਣੀ, ਕਿਉਂਕਿ ਠੰਡਾ ਪੂਰਾ ਮੌਸਮ ਥਾ। ਕੱਲ੍ਹ ਆਪਾਂ ਨੇ ਫੇਰ ਭਰ ਕੇ ਕੱਢਤਾ ਤਾ ਪਾਣੀ ਇੱਧਰਲੀ ਸਾਈਡ ਨੂੰ। ਤੇ ਹੁਣ ਆਹ ਪਨੀਰੀ ਆ ਜਿਹੜੀ ਆਪਣੀ 26, ਇਹ ਵੀ ਪੂਰੀ ਤਿਆਰ ਹੋਣ ਲੱਗ ਗਈ। ਅਜੇ ਕੱਲ੍ਹ ਆਪਾਂ ਨੇ ਪਾਤਾ ਤਾ ਉਹ ਸਮਾਨ ਲਿਆ ਕੇ, ਤੇ ਬਾਕੀ ਇਹ 'ਚ ਵੀ ਪਾਤਾ ਤਾ, ਉਹ 'ਚ ਵੀ ਪਾਤਾ ਤਾ। ਕੱਲ੍ਹ ਕੱਲ੍ਹ 'ਚ ਰਾਤ ਰਾਤ 'ਚ ਰੰਗ ਬਦਲ ਗਿਆ, ਐਨ ਕਾਲਸ ਮਾਰਦੀ ਆ ਪੂਰੀ। ਬਾਕੀ ਤੁਸੀਂ ਦੇਖ ਸਕਦੇ। ਤੇ ਉਹ ਪਨੀਰੀ ਨੂੰ ਹੁਣ ਪਾਣੀ ਭਰ ਦਈਏ ਆਪਾਂ। ਬਾਕੀ ਉਹ ਪਨੀਰੀ ਹੁਣ ਭਰਨ ਹੋ ਚੱਲੀ, ਸਿਰੇ ਲੱਗ ਗਿਆ ਪਾਣੀ। ਤੇ ਮੌਸਮ ਬਾਈ ਪੂਰਾ ਗੜਬੜ ਹੋਇਆ ਪਿਆ, ਹਨੇਰਾ ਜਿਹਾ ਹੀ ਹੋਇਆ ਪਿਆ ਇੱਕ ਤਰ੍ਹਾਂ ਦਾ, ਤੇ ਮੀਂਹ ਪਾਊਗਾ। ਬਾਕੀ ਉੱਧਰ ਕੱਦੂ ਕਰਿਆ ਪਿਆ। ਹੁਣ ਆਪਾਂ ਨੇ ਇਹ ਤੇ ਬਾਅਦ ਉਹ ਪਾਣੀ ਛੱਡ ਦੇਣਾ। ਬਿੱਲੇ ਦੇ ਪਨੀਰੀ ਪੱਟ ਆਂਦੀ ਤੇ ਹੁਣ ਆਪਣੇ ਲੱਗੇ ਪੱਟਣ, ਉੱਥੇ ਨੂੰ ਵੀ ਜਾ ਕੇ ਆਉਣਾ ਆਪਾਂ ਨੇ। ਇੱਕ ਲੇਜ਼ਰ ਆ, ਸਵੇਰੇ ਬਿੰਦਰ ਬਾਈ ਭੇਜਿਆ ਤੇ ਇਹ ਕਹਿੰਦਾ ਲੋਟ ਨਹੀਂ ਆਉਣਾ ਵੀ ਕੱਖ ਜਿਹਾ ਉੱਥੇ, ਤੇ ਉਹਨੇ ਫੇਰ ਬੁਆਤਾ। ਪਹਿਲਾਂ ਚਾਚਾ ਗਿਆ, ਚਾਚਾ ਕਹਿੰਦਾ ਹਲਾ ਨਾ ਬੁਆ ਦੇ, ਹਲਾ ਨਾ ਬੁਆਤਾ। ਫਿਰ ਬਿੰਦਰ ਕਹਿੰਦਾ ਨਹੀਂ, ਲੋਟ ਨਹੀਂ ਆਉਣਾ। ਫਿਰ ਮੈਂ ਵੀ ਨਹੀਂ, ਟਾਈਮ ਨਹੀਂ ਤਾਂ ਮੈਂ ਵੀ ਉੱਧਰ ਜਾਣਾ ਤਾਂ, ਨਹੀਂ ਤਾਂ ਮੈਂ ਹੀ ਕਰ ਦੇਣਾ ਤਾਂ। ਹਰਸ਼ਵੀਰ ਵੀ ਗਿਆ ਵਾ ਤਾਂ ਫੁੱਫੜ ਜੀ ਇਹਨਾਂ ਦੇ ਉੱਥੇ ਕੱਦੂ ਕੁੱਦੂ ਕਰਕੇ ਆਇਆ। ਉਹ ਤੋਂ ਬਾਅਦ ਹੁਣ ਇੱਥੇ ਲੱਗਿਆ ਸਤਵੀਰ ਦੇ, ਉੱਥੇ ਵੀ ਜਾ ਕੇ ਆਉਣਾ। ਬਾਕੀ ਇੱਕ ਵਾਰੀ ਆਪਾਂ ਜਿੱਥੇ ਪਾਣੀ ਭਰਿਆ ਉੱਧਰ ਵੀ ਚਾਰੇ ਪਾਸੇ ਗੇੜਾ ਮਾਰ ਲਈਏ। ਹੁਣ ਆਉਂਦੀ ਸਾਰੇ ਪਹਿਲਾਂ ਆਹ ਕੰਮ ਜ਼ਰੂਰੀ ਦਾ ਵੀ ਲਾਈਟ ਨਾ ਭੱਜ। ਲਾਈਟ ਨੇ ਬਾਈ ਨਜ਼ਾਰੇ ਲਿਆਂਦੇ ਪਏ ਆ, 24 ਘੰਟੇ ਹੀ ਚੱਲ ਰਹੀ ਆ, ਦਿਨ ਰਾਤ। ਘੰਟਾ ਕੁ ਵਿੱਚੋਂ ਟ੍ਰਿਪ ਕਰਦੀ ਆ, ਦਿਨ ਰਾਤ ਚੱਲਦੀ ਆ। ਦੇਖ ਲਓ, ਰਾਤ ਵੀ ਲੰਘ ਗਈ, ਕੱਲ੍ਹ ਵੀ ਸਾਰਾ ਦਿਨ ਲੰਘ ਗਿਆ, ਅੱਜ ਵੀ ਸਾਰਾ ਦਿਨ ਚੱਲਦੀ ਆ। ਜੱਗੇ ਦੇ ਵੀ ਖੇਤ ਭਰੇ ਪਏ ਆ। ਬਾਕੀ ਉਹ ਆਪਣਾ ਖੇਤ ਵੀ ਹਰਿਆਈ ਮਾਰਨ ਲੱਗ ਗਿਆ ਹੁਣ ਐਨ, ਤੇ ਉਹ 'ਚ ਵੀ ਥੋੜ੍ਹਾ ਥੋੜ੍ਹਾ ਪਾਣੀ ਛੱਡ ਕੇ ਆਇਆ ਹੁਣ। ਤੇ ਬਾਜਰੇ ਨੂੰ ਵੀ ਆਪਾਂ ਰੇਹ ਪਾ ਦਈਏ ਇੱਕ ਹੋਰ, ਇਹਨੂੰ ਤਿਆਰ ਕਰਕੇ, ਇਹਨੂੰ ਵੱਢ ਕੇ ਫਿਰ ਇਹਨੂੰ ਲੇਜ਼ਰ ਕਰੀਏ, ਇਹਦਾ ਵੀ ਕੰਮ ਖਿੱਚੀਏ ਕੰਮ। ਗਾਹਾਂ ਮੀਂਹ ਆ ਗਏ ਫਿਰ ਔਖਾ ਹੋ ਜਾਣਾ ਕੰਮ। ਉਹ ਤੋਂ ਬਾਅਦ ਹੁਣ ਇਹਦੀ ਵਾਰੀ ਆ, ਕੱਲ੍ਹ ਨੂੰ ਇਹਨੂੰ ਚ ਪਾਣੀ ਛੱਡ ਦੇਣਾ, ਉੱਧਰ ਲੱਗ ਜਾਣਾ ਆਪਣਾ। ਕੱਲ੍ਹ ਨੂੰ ਇਹਨੂੰ ਪਾਣੀ ਛੱਡ ਕੇ ਆਪਾਂ ਆਹ ਪਨੀਰੀ ਦੇਖਦੇ ਹਾਂ ਉਹਨਾਂ ਨੂੰ, ਜੇ ਆਹ ਕਿੱਲੇ ਦੀ ਪੂਰੀ ਹੁੰਦੀ ਹੋਈ ਤਾਂ ਆਹ ਲਾ ਦੇਣੀ, ਨਹੀਂ ਫਿਰ ਥੋੜ੍ਹੀ ਬਹੁਤੀ ਕਿਤੇ ਹੋਰ ਐਡਜਸਟ ਕਰਦੇ ਹਾਂ ਦੇਖ ਕੇ। ਬਾਕੀ ਮੂੰਗੀ ਵੱਲ ਵੀ ਗੇੜਾ ਮਾਰ ਕੇ ਆਉਣਾ, ਉੱਪਰਲਾ ਖੇਤ ਆ ਉਹ ਵੀ ਵਾਹੁਣ ਨੂੰ ਰਹਿੰਦਾ। ਉਹ ਭੱਜ ਨੱਠ ਜਿਹੀ ਪਈ ਵੀ ਆ, ਹੁਣ ਨਿਬੇੜ ਦੇਣਾ ਕੰਮ ਆਪਾਂ ਨੇ ਉਹ ਵੀ, ਤੇ ਉਹ ਵੀ ਦੇਖ ਕੇ ਆਉਂਦੇ ਆ। ਤੇ ਬਾਅਦ ਖੇਤ ਵੀ ਵਾਹ ਦਈਏ, ਰਸਤਾ ਦੇਖਣਾ ਉੱਧਰ ਕਿ ਵੀ ਕਿੱਧਰ ਨੂੰ ਘੁਮਾਈਏ। ਬਾਕੀ ਮੂੰਗੀ ਦੇਖਦੇ ਹਾਂ ਹੁਣ ਕਿੰਨੇ ਕੁ ਪਰਸੈਂਟ ਆਪਣਾ ਫਲ ਮਾਰ ਗਈ, ਤੇ ਚੱਲਦੇ ਹਾਂ ਬਾਅਦ ਚੋਂ। ਪਹਿਲਾਂ ਆਪਾਂ ਪਾਣੀ ਭਰ ਕੇ ਹੁਣ ਦਿਖਾਉਂਦੇ ਆ ਤੁਹਾਨੂੰ। ਨਾਲੇ ਖੇਤ 'ਚ ਚੋਰੀ ਕਰ ਲੈਂਦਾ ਬੰਦਾ।
ਨਾਲੇ ਠੰਡਾ ਪਿਲਾਵੇ। ਕਹਿੰਦਾ ਮੂੰਹ ਸੁੱਕਦਾ।
ਦਿਲ ਸਾਲੇ ਗਲਤ ਚੱਲ ਪਿਆ। ਆਹ ਕਿਆ ਕੱਢਿਆ ਵੇ ਗੱਬੇ?
ਕਿਹੜਾ?
ਆਹ, ਇਹ ਬੁਰਜੀ।
ਇਹ ਪਿੰਡ ਬੰਨ੍ਹਿਆ ਹੋਇਆ।
ਉਹ ਆਹ ਹੈ ਤੇਰੇ ਖੇਤ 'ਚ।
ਉਹ ਚਾਚੇ, ਨਾਲੇ ਤੂੰ ਯਾਰ ਚੋਰੀ ਕਰੀ ਜਾਂਦਾ, ਨਾਲੇ ਤੈਨੂੰ ਠੰਡਾ ਪਿਲਾਈਏ। ਕੰਮ ਗਲਤ ਆ।
ਆ ਜਾ ਸਵਾਰ ਕੇ ਕਰ ਲਈ ਚੋਰੀ, ਪਰ ਠੰਡਾ ਪੀ ਲੈ।
ਹਾਂ, ਥੱਕ ਨਾ ਜਾਈਂ।
ਸਤਿ ਸ੍ਰੀ ਅਕਾਲ ਜੀ।
ਹਾਂ।
ਜੇ ਚੋਰੀ ਕਰਦਾ ਤਾਂ ਤੁਸੀਂ ਡੰਡਾ ਲੈ ਕੇ ਆਉਣਾ, ਤਾਂ ਠੰਡਾ ਲੈ ਕੇ ਨਹੀਂ ਆਉਣਾ।
ਨਹੀਂ, ਚੋਰੀ ਉਹ ਆ ਯਾਰ, ਦਿਨ ਦਿਹਾੜੇ ਉਹ ਵੀ।
ਪੁੱਛਿਆ ਭਾਈ।
ਕਿਹਨੂੰ ਪੁੱਛਿਆ ਦਲਵੀਰ?
ਤਾਂ ਹੀ ਠੰਡਾ ਲੈ ਕੇ ਆਇਆ ਮੈਨੂੰ।
ਹਾਂ।
ਵੀ ਵਧੀਆ ਖੀਰ ਖਾਲੀ ਕਰ ਦੂ ਮੇਰਾ।
ਅੱਛਾ, ਖੇਤ ਖਾਲੀ ਕਰਾ ਰਿਹਾ।
ਹਾਂ।
ਫੇਰ ਭਈਏ ਲਿਆਵਾਂ ਨੌ?
ਖਾਲੀ ਨਹੀਂ ਕਰਾ ਰਿਹਾ।
<laughs> ਨਾ ਦੇਖ ਲੈ।
15-20 ਦਿਨ ਕੱਢਣੇ ਇਹਦੇ ਨਾਲ।
ਨੌ ਬੰਦੇ ਲੈ ਆਉਣਾ ਮੈਂ।
ਚਾਚੇ ਦੇ ਵੱਢਣੇ ਫਿਰ।
ਹਾਂ।
ਤੈਂ ਕਿੱਥੇ ਬੀਜੀ ਬੀਜਰੀ?
ਕਿਆ? ਹਲੇ ਬੀਜਣੀ ਆ।
ਆ ਬਾਜਰਾ ਹੈਗਾ, ਚੱਲਣ ਨਹੀਂ।
ਜਿੱਥੇ ਵੱਢੂਗਾ, ਬੀਜੂ ਵੱਢੂ, ਉੱਥੇ ਹੀ ਵੱਢ ਲੂ।
ਬਾਜਰੇ 'ਚ ਰੇਹ ਮਾਰ ਦੇ ਚਾਚੇ ਇੱਕ।
ਛੱਡਿਆ ਕੱਲ।
ਕੱਲ ਸਿੱਟ ਤਾ ਬਾ, ਠੀਕ ਆ, ਫਿਰ ਤਾਂ ਠੀਕ ਆ। ਉਹ ਮੈਂ ਵੀ ਉੱਥੇ ਜਿਹੜਾ ਬਾਜਰਾ ਜਿਹਾ ਹੋਇਆ, ਉਹ 'ਚ ਰੇਹ ਮਾਰ ਕੇ ਦਮਾ ਦਮ ਵਾਹ ਕੇ ਉਹਨੂੰ ਲੇਜ਼ਰ ਕਰਕੇ ਲਾਈਏ ਜੀ ਉਹ 'ਚ ਵੀ।
ਵਧੀਆ ਹੋਣਾ। ਅਸਲ ਮਾ ਨਾ ਜਿਹੜਾ ਹੁਣ ਬੰਦੇ ਨੂੰ ਪਤਾ ਵੀ ਮੈਂ ਲੇਜ਼ਰ ਕਰਾਉਣਾ, ਕੋਈ ਵੀ ਹੈ ਚਾਹੇ, ਵੀ ਮੈਨੂੰ ਲੇਜ਼ਰ ਕਰਾਉਣਾ ਕੱਖ ਵੱਢ ਕੇ, ਉਹ ਤਾਂ ਗੈਲੀ ਗੱਲ ਬਾਈ ਜਾਵੇ ਨੀ।
ਜੇ ਤਾਂ ਮੇਰਾ ਲੋਟ ਆ ਗਿਆ, ਵੀ ਕੱਖ ਦਿਖਿਆ ਮੈਨੂੰ ਤਵੀਆਂ ਨਾਲ ਲੋਟ ਆਉਂਦਾ, ਨਹੀਂ ਮੈਂ ਪਤਲੇ ਪਤਲੇ ਪਲਟਾਵੇਂ ਮਾਰ ਦੇਣੇ ਚੁੱਪ ਕਰਕੇ।
ਹਾਂ,
ਲੇਜ਼ਰ ਤਾਂ ਕਰਨਾ ਹੀ ਹੈ, ਖਿੱਚਣੀ ਤੇ ਮਿੱਟੀ ਫੇਰ ਪੈਣੀ ਆ। ਨਾਲੇ ਨਰਮ ਹੋ ਜਾਣੇ, ਥੱਲੇ ਦੱਬ ਹੋ ਜਾਣਾ ਕੱਖ। ਹਾਂ, ਇਹ ਲੋਟ ਪਤਲੇ ਪਤਲੇ ਮਾਰੇ ਤਾਂ ਹੈਗੇ ਤੇ ਮੈਂ।
ਜ਼ਿਆਦਾ ਡੂੰਘੇ ਨਾ ਪੈ।
ਆਹੋ, ਇੰਨੇ ਇੰਨੇ ਕੁ ਹੁਣ ਮਾਰ ਦੂੰਗਾ ਫੇਰ। ਨਾਲੇ ਕੱਖ ਥੱਲੇ ਚਲੇ ਜਾਊ।
ਗਰਮੀ ਬਹੁਤ ਆ ਬਾਈ।
ਮਾਰ ਲੈ ਇੱਕ ਗਲਾਸ ਹੋਰ, ਛੇਤੀ ਕਰ।
ਅਸੀਂ ਲਫਾਫਾ ਲਾਉਣਾ ਤਾ।
ਉਹਨਾਂ ਨੂੰ ਦੇ ਆਈਏ ਫਿਰ।
ਕਿਹਨੂੰ, ਉਹਨਾਂ ਨੂੰ?
ਉਹਨਾਂ ਜੋਗਾ ਹੀ ਲੈ ਕੇ ਆਏ ਤੇ।
ਤੁਹਾਨੂੰ ਚਾਚਾ ਦੇਖ ਗਿਆ ਰਸਤੇ ਮਾ।
ਮੈਂ ਕਿਹਾ ਚਾਚਾ ਭਾਈ ਚੋਰੀ ਕਰਦਾ।
ਸੁੱਕਿਆ ਪਿਆ ਉਹਦਾ। ਹੋ।
ਦਿਨ ਵੀ ਚਾਚਾ ਚੋਰੀ ਵਾਲੀ ਹੈ ਤਾਂ ਕੱਖਾਂ ਦੇ ਹੁਣ।
ਨਹੀਂ, ਨਹੀਂ, ਚੋਰੀ ਵਾਲੇ ਨਹੀਂ।
ਮੈਂ ਵੀ ਜਾਵਾਂ।
ਖੜੇ ਤੇ ਉਹ ਇਹ ਕਹਿੰਦਾ ਚਾਚੇ ਉਰੇ ਤੇ ਵੱਢ ਲੇਗਾ, ਮੈਂ ਕੋਈ ਨਾ ਫਿਰ।
ਆਹੋ।
ਠੀਕ ਨੀ ਗੱਲ? ਤੂੰ ਭਾਈ ਸਾਡੇ ਤੇ ਵੱਢ ਲਈ। ਕੋਈ ਚੱਕਰ ਫੜ।
ਜੀਰੀ ਲਾਉਣੀ ਅੱਜ। ਕਿਹੜੀ? ਆਹ ਖੜੀ ਪਈ
ਲੈ ਜਾ ਉੱਥੇ ਨੂੰ।
ਪਤਾ ਤਾਂ ਹੈ ਨਹੀਂ ਕਿਹੜੀ।
ਗਲਾਸ ਆਪਣੇ ਗੇਮ ਪਾ ਲਿਓ। ਯਾਰ ਦਾ ਦੇਖਿਆ ਦੋ ਜਣੇ ਆ ਉਹ।
ਪੀ ਲੈਣੀ ਉਹਨਾਂ ਨੇ, ਕੱਲ ਨੂੰ ਰੁਕੇ ਉਹਨਾਂ ਨੇ।
ਆਹ।
ਜੀਰੀ ਲਾਉਣੀ ਆ ਉਰੇ 15 ਦੇ ਬਾਅਦ।
ਚਾਚੇ ਪੜਦਾ ਬਹੁਤ ਆ, ਮੀਂਹ ਆਊ।
ਮੀਂਹ ਤਾਂ ਦਿਖਦਾ ਹੀ ਆ।
ਇਹਨੇ ਹਟਣਾ ਨਹੀਂ, ਪਰ ਦੇਖੀਂ ਜੇ ਲੱਗ ਗਿਆ ਨਾ ਇੱਕ ਵਾਰੀ, ਇਹਨੇ ਹਟਣਾ ਨਹੀਂ।
ਉਹ ਨਾ, ਇੰਨਾ ਵੀ ਨਾ ਪਵਾਈਂ।
ਤੁਹਾਨੂੰ ਦੱਸਤੀ ਗੱਲ ਮੈਂ, ਜਿਹੜੇ ਹਿਸਾਬ ਨਾਲ ਭੂਸਰਿਆ ਪਿਆ ਇਹ।
ਨਾ ਬੱਤੀ ਬੱਤੀ ਪਵੇ, ਉਹੀ ਠੀਕ ਹੈ।
ਆਪਣੇ ਹਜੇ ਬਚਾਓ ਤਾਂ ਇਹ ਤੇ ਰੋਪੜ ਤੇ ਪਰਾਂ ਨੂੰ ਘਨੌਲੀ ਸਾਈਡ ਨੂੰ ਪਰਸੋਂ ਦਾ ਮੀਂਹ ਪੈ ਰਿਹਾ, ਅੱਜ ਬਚਾਓ ਰਿਹਾ।
ਅੱਛਾ।
ਹਾਂ।
ਉਹ ਫਿਰ ਆਲੇ ਦੁਆਲੇ ਜ਼ੋਰ ਲੱਗੀ ਜਾਂਦਾ ਹਜੇ।
ਹਾਂ।
ਆ ਪੱਕੀ ਵੱਟ ਆ, ਇਹਨੂੰ ਫਿਰ ਗੰਡੋਲੇ ਖਰਾਬ ਕਰਦੇ ਕਾਗਜ਼।
ਆਪਣੇ ਗੰਡੋਲੇ ਹੀ ਜ਼ਿਆਦਾ ਹੈ, ਛੋਟੀ ਜ਼ਮੀਨ ਹੈ, ਇਹਨੂੰ ਗੰਡੋਲਾ, ਮੰਡ ਮਾ ਗੰਡੋਲਾ ਨਹੀਂ ਹੈਗਾ।
ਹਾਂ।
ਡਾਕਰ ਜੀ ਨਹੀਂ ਗੰਡੋਲਾ।
ਉੱਥੇ ਨਹੀਂ ਹੈਗਾ ਉਹ।
ਛੋਟੀ ਜ਼ਮੀਨ ਗੰਡੋਲਾ।
ਉੱਥੇ ਜੀਭ ਨਿਕਲਦੀ ਪੜਦੇ ਤੇ।
ਹੋਰ ਉੱਥੇ ਸਾਲਾ, ਉੱਥੇ ਤੇ ਦੰਦ ਦੁੰਦ ਸਭ ਕੁਝ ਫੇਲੇ ਆ ਫਿਰ ਡਾਕਰ ਚ।
ਸਾਰਾ ਕੁਝ ਫੇਲ ਕਰਦਾ।
ਹਾਂ। ਇੱਥੇ ਐ ਸਾਲਾ ਪੋਲੀ ਰੌਲ ਹੋ ਜਾਂਦੀ ਐ, ਜਦ ਇਹ ਸਾਲਾ ਕੱਢ ਕੇ ਖੱਡ ਜੀ।
ਇਹਦਾ ਇਲਾਜ ਵੀ ਕੋਈ ਨਹੀਂ।
ਇਹਦਾ ਇਲਾਜ ਹੈਗਾ।
ਹਾਂ।
ਇਹਦਾ ਇਲਾਜ ਹੈਗਾ, ਹੈਗਾ ਤੇ ਨਹੀਂ।
ਕਿਆ ਹੈ?
ਇਹਦਾ ਇਲਾਜ ਆ ਕਲੋਰੋ।
ਵੀ ਵੱਟਾਂ ਪਾ ਦੋ।
ਵੱਟ ਦੇ ਨਾਲ ਨਾਲ ਘੁੰਮ ਜਾ ਬਸ, ਐ ਬੋਤਲ ਨੂੰ ਗਲੀ ਕੱਢ ਕੇ, ਐ ਵੱਟ ਦੇ ਨਾਲ ਨਾਲ ਐ ਘੁੰਮ ਜਾ ਬਸ ਸਾਰੇ ਖੇਤ ਦੇ।
ਪਈ ਆ।
ਪਾ ਦੇ ਕਲੋਰੋ, ਕੱਲ ਨੂੰ ਦੇਖੀਂ ਕੁੜੀ ਚੋਦੇ ਐ ਪਏ ਹੋਣੇ ਉੱਪਰ ਜਿੱਕਣਾ ਗੜੋ ਸੇਮੀਆਂ ਪਈਆਂ ਹੁੰਦੀਆਂ।
ਸੇਮੀਆਂ ਤੈਰਦੀਆਂ ਦੁੱਧ ਚ।
ਹਾਂ, ਕਿਹੜਾ ਹੋਣੀ ਆ ਇਹ, ਜਿਹੜਾ ਦੁੱਧ ਮਾ ਸੇਮੀਆਂ ਪਾਈਆਂ ਪਈਆਂ ਹੁੰਦੀਆਂ।
ਇਹ ਚ ਹੈ ਕਿਆ? ਕੁਝ ਵੀ ਨਹੀਂ, ਜਾਨ
ਕੁਝ ਨਹੀਂ, ਮਿੱਟੀ ਦੇ ਹੀ ਪੈਦਾ ਹੁੰਦਾ, ਮਿੱਟੀ ਮਾ ਜਦੇ ਖਤਮ ਹੋ ਜਾਂਦਾ ਇਹ। ਸਮਝਿਆ ਗੱਲ? ਜੇ ਪਾਣੀ ਮਾ ਵੜ ਗਿਆ, ਇਹ ਪਾਣੀ ਮਾ ਖਤਮ ਹੈ ਇਹ। ਰਹਿਣਾ ਇਹਨੇ ਵੱਟ ਚ ਹੈ।
ਵੱਟ ਚ, ਤਾਂ ਹੀ ਗਲੀਆਂ ਕਰੀ ਜਾਂਦਾ।
ਹਾਂ।
ਉਹ ਬੰਦਾ ਵੀ ਤਾਂ ਮਿੱਟੀ ਓ ਆ।
ਮਿੱਟੀ ਓ ਹੈ।
ਚੱਲ ਠੀਕ ਆ ਫਿਰ, ਵੱਢ ਲਾ ਕੱਖ।
ਬਾਏ ਬਾਏ। ਉਹ ਮੇਰੇ ਭਾਈ ਚੱਲ ਆ ਜਾਓ ਯਾਰ।
ਛੇਤੀ ਕਰ, ਬੰਨ ਲਾ।
ਪਹਿਲਾਂ ਵਢਾਓ।
ਚੋਰੀ। ਪਹਿਲਾਂ ਚੋਰੀ।
ਫਿਰ ਠੰਡਾ ਪਿਲਾਓ। ਫਿਰ ਲਦਾਓ।
ਫਿਰ ਟੋਕਾ ਵੀ ਕਰਾਇਆ ਉਹਨੇ।
ਪੀ ਲਾ ਤੂੰ।
ਪਾ ਦੇ ਥੋੜਾ ਜਿਹਾ ਹੋਰ।
ਤੈਂ ਐਡਾ ਕੰਮ ਨੂੰ ਹੱਥ ਪਾਇਆ ਪਿਆ, ਤੂੰ ਹੋਰ ਪੀ
ਲੈ, ਦੋ ਘੁੱਟ ਪਾ ਦੇ ਮੈਨੂੰ ਵੀ ਫਿਰ।
ਬਸ, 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 ਬਸ।
ਫਿਰ ਤਾਂ ਆਪਾਂ ਨੇ ਫੜਾ ਕੇ ਮੁੜ ਤੇ ਆਉਣਾ ਮੁੜ ਕੇ।
ਹਾਂ, ਹਾਂ,
ਮੈਂ ਆ ਜਾਣਾ, ਪਨੀਰੀ ਲੱਦਣੀ ਯਾਰ, ਪਨੀਰੀ ਪੱਟ ਲਈ ਉਹਨਾਂ ਨੇ।
ਆਪ ਲੱਦਣੀ।
ਟਰੈਕਟਰ ਲਿਆਉਣਾ। 2 ਕਿੱਲਿਆਂ ਦੀ ਆਉਣੀ ਵੀ ਨਹੀਂ ਫਿਰ। ਸਕੰਜੇ
ਦਿਖਾ ਦੇ ਕੋਈ, ਰੱਸੇ ਰੁੱਸੇ ਮਾਰ ਦੇਣੀ ਆ। ਆ ਜਾਓ।
ਚੱਲ ਰਖਾ ਦਲਵੀਰ।
ਕੁਝ ਨਹੀਂ ਕੰਮ ਹੈਗਾ।
ਮਨ ਤਾਂ ਰਹਿਣ ਦੇ ਅੱਜ ਸਾਫ ਸੁਥਰਾ।
ਕੰਮ ਕੁਛ ਕਾਹਦੇ ਨਹੀਂ ਹੈਗੇ ਕੰਮ? ਕਾਹਦੇ ਨਹੀਂ ਹੈਗੇ? ਇੱਕ ਰਾਤ ਰੋਟੀ ਖਾਣੀ ਸਿਖਾ ਲਈ, ਉਹਨੂੰ ਵੀ ਮੂੰਹ ਹਿਲਾਉਣਾ ਪੈਂਦਾ ਹੈ। ਹਾਂ। ਜੀਭ ਵੀ ਹਿਲਾਉਣੀ ਪੈਂਦੀ ਤਾਂ ਅੰਦਰ ਜਾਣੀ ਹੈ।
ਇਹਨੇ ਕਿੰਨਾ ਕੰਮ ਛੇੜਿਆ ਵਾ ਦੱਸ।
ਉਹ ਗਿੱਟ ਦੀ ਗੈ। ਚਾਚੇ, ਦੁੱਧ ਵਧੀਆ ਦਿੰਦੀ ਆ।
ਕਿਆ?
ਗੈ।
ਮੈਂ ਕਹਿੰਦਾ ਗੈਂ ਦੇ ਰੰਗ ਲਾਏ ਪਏ ਸਾਲੀ ਨੇ।
ਮੈਸਾਂ ਨੂੰ ਜੀ ਤਾਂ ਨਹੀਂ ਕਰਦਾ ਹੁਣ।
ਕਿਆ?
ਮੈਸਾਂ ਨਾਲੋਂ ਗੈਂ ਠੀਕ ਹੈ, ਇੱਕ ਜਰਸੀ ਹੋਰ ਲੈ ਲਾ।
ਜਰਸੀ?
ਹਾਂ।
ਚਾਚੇ, ਮੜੀ ਥੱਲੇ ਤੇ ਵੱਢ ਯਾਰ। ਕੱਦੂ ਜਾਏ ਫਿਰੀ ਜਾਣੀ ਉੱਪਰ ਇਹ।
ਉਹ ਥੱਲੇ ਤੇ।
ਓ ਦਲਵੀਰ, ਸੁਣ।
ਬੈਠ ਨਹੀਂ ਹੁੰਦਾ ਹੈਗਾ ਥੱਲੇ।
ਓ ਦਲਵੀਰ।
ਬੈਠ ਨਹੀਂ ਹੁੰਦਾ ਹੈਗਾ।
ਕਿਆ ਤੇ?
ਪੈਰ ਕੱਢ ਦੇ ਦੇ।
ਓ ਦਲਵੀਰ, ਸੁਣ ਤਾਂ ਲੈ ਮੇਰੀ ਗੱਲ। ਇਹਨਾਂ ਨੂੰ ਪਤਾ ਕਿਆ ਕਰੀਂ ਕਿ ਬਾਹ ਕੇ ਲੇਜ਼ਰ ਕਰੋ।
ਇਹ ਦੇਖ ਲੈ ਨਾਲੇ, ਇਹ ਦਿਖਾ, ਅੱਧਾ ਮੰਜਾ ਨਹੀਂ, ਅੱਧਾ ਮੰਜਾ ਜਗ੍ਹਾ ਵੱਢੀ ਆ।
ਭਰੀ ਦੇ।
ਬੈਠ ਕੇ।
ਉਹ ਪੈਰ ਕੱਢਦਾ।
ਉਹ ਮੱਕੀ ਦੀ ਐ ਐਲ ਬਣਦਾ ਤਾਂ ਉਹ ਚਾਦਰ ਜੀ ਭਰਦੀ ਸੀ। ਉੱਥੇ ਲੋੜ ਤੇ ਤੁਸੀਂ।
ਆ ਦੇ ਕਿੱਡੀ ਭਰੀ ਐ।
ਨਹੀਂ, ਤੇਰਾ ਕਿਆ ਬੈਠ ਨਹੀਂ ਹੁੰਦਾ ਹੈਗਾ।
ਚਰੀ ਤਾਂ ਇਹੋ ਜਿਹੀ ਚਾਹੀਦੀ ਆ। ਮੈਂ
ਬੈਠ ਨਹੀਂ ਹੁੰਦਾ ਹੈਗਾ।
ਅਸੀਂ ਤਾਂ ਬਾਈ
ਓਏ, ਇਹ ਬਾੜ ਵਾਲੀ ਆ ਦਲਵੀਰ?
ਵੱਢ ਵਾਲੀ ਆ ਬਾਈ।
ਅਸੀਂ ਤਾਂ ਉੱਥੇ ਵੀ ਚਰੀ ਹੋ ਗਈ, ਚਰੀ ਹੋ ਬੀਜਦੇ, ਅਸੀਂ ਨਹੀਂ ਦੂਏ ਕੱਖ ਬੀਜਦੇ।
ਮੈਂ ਵੀ ਹੁਣ ਬੀਜੀ, ਮੈਂ ਵੀ ਬੀਜੀ ਵੀ ਵਾਢਾਂ ਵਾਲੀ ਓ ਲਿਆ ਕੇ ਬੀਜੀ ਆ।
ਹੌਲੇ ਪਾਸੇ ਆ ਜਾ, ਤੇਰੀ ਪਥਰੀ ਨਾ ਹਿੱਲ ਜਵੇ।
ਮੈਂ ਵਾਢਾਂ ਵਾਲੀ ਓ ਲਿਆ ਕੇ ਮੈਂ ਵੀ ਬੀਜੀ ਆ।
ਆਹ, ਇੱਥੇ ਤਾਂ ਕੜਾ ਹੈ।
ਹਾਂ।
ਇਹ ਲੈ।
ਚਾਚੇ ਬਾਈ ਤਾਰੀ ਵੱਲੋਂ ਸਤਿ ਸ੍ਰੀ ਅਕਾਲ ਆਈ ਤੀ ਤੁਹਾਨੂੰ ਸਾਰਿਆਂ ਨੂੰ ਕੱਲ।
ਕੱਲ?
ਇੱਧਰ ਕਰ ਲਾ।
ਠੀਕ ਹੈ ਭਾਈ। ਕਹਿੰਦਾ ਸਤਿ ਸ੍ਰੀ ਅਕਾਲ ਤਾਰੀ ਸਰ।
ਹਾਂ, ਮੈਂ ਕਿਹਾ ਇਹ ਕਿਸੇ ਦਾ ਟਾਈਮ ਨਹੀਂ ਲੱਗਦਾ ਹੁਣ ਵੀ ਫੋਨ ਫਾਨ ਤਾਂ ਗੱਲ ਤਾਂ ਕਿਸੇ ਨਾਲ ਹੋਣੀ ਨਹੀਂ।
ਫੋਨ ਆਉਂਦੇ, ਹੁਣ ਨਹੀਂ ਚੱਕ ਹੁੰਦੇ।
ਉਹ ਕੁਦਰਤੀ ਮੈਂ ਕੱਲ ਰੇਹ ਪਾ ਕੇ ਹਟਿਆ, ਮੈਂ ਨਾਲ ਲਾਦੀ ਓ ਪਾਤਾ ਕੱਦੂ ਕਰਕੇ। ਪਹਿਲਾਂ ਦੂਏ ਸੁੱਕਾ ਚ ਪਾਤਾ ਤਾਂ ਥੋੜਾ ਜਿਹਾ ਕੱਦੂ ਕਰਿਆ ਤਾਂ ਉਹ ਚ ਪਾਤਾ ਮੈਂ। ਜਦੇ ਫੋਨ ਹੱਥ 'ਚ ਤਾ ਵਾ, ਜਦੇ ਫੋਨ ਆ ਗਿਆ, ਕੁਦਰਤੀ ਉਹ ਚੱਕ ਹੋ ਗਿਆ, ਨਹੀਂ ਕਿੱਥੇ।
ਉਹੀ ਗੱਲ ਹੈ।
ਚੱਲ ਚੱਲੀਏ।
ਚੱਲ ਫਿਰ।
ਟੋਕਾ ਕਰਨ ਲੱਗਣਾ, ਜੇ ਇੱਕ ਫੋਨ ਵੱਜਦਾ ਫਿਰ ਚੱਕ ਨਹੀਂ ਹੁੰਦਾ ਯਾਰ।
ਚੱਕ ਨਹੀਂ ਹੁੰਦਾ।
ਚੱਲ।
ਹਾਂ।
ਚਲੋ ਜੀ, ਠੀਕ ਆ ਜੀ। ਲਓ ਜੀ, ਪਹੁੰਚ ਗਏ ਪਨੀਰੀ ਲੈ ਕੇ ਤੇ ਆਹ ਖੇਤ ਆ ਕੱਦੂ ਕਰਿਆ ਹੋਇਆ ਆਪਣਾ। ਬਾਕੀ ਅੱਧੀ ਘਾਹ ਤਾਰ ਦੇਣੀ ਉਹਦੇ, ਅੱਧੀ ਉਹ ਪਰਲੀ ਸਾਈਡ ਤਾਰ ਦੇਣੀ। ਆਹ ਦੋਹੇ ਲੱਗ ਜਾਵੇ ਖੇਤ, ਇਹਦੇ ਨਾਲ ਬਹੁਤ ਆ। ਉਹ ਪਰਾਂ ਵਾਲੇ ਦਾ ਜਿਹੜਾ ਜੱਗੇ ਨੇ ਬੀਜ ਚੱਕ ਕੇ ਲਿਆ ਕੇ 110, ਉਹ ਲਾ ਦਾਂਗੇ।
ਬਾਕੀ ਬਈ ਡਾਇਆ ਪਾ ਕੇ ਦੇਖਿਆ ਆਪਾਂ ਨੇ ਐਤਕੀ ਪਹਿਲਾਂ, ਤੇ ਥੋੜ੍ਹੀ ਜਿਹੀ ਹਰਿਆਈ ਜੀ ਜਮਾ ਲੈਂਦਾ, ਜਰਬਲ ਜੀ ਵਾਂਗੂ, ਜਿਹੜੀ ਝੱਗੀ ਜਿਹੀ ਹੁੰਦੀ ਉਹ ਟਾਈਪ ਹੋ ਜਾਂਦਾ। ਤੇ ਡੱਕਾ ਮਾਰਨੇ ਥੋੜ੍ਹੇ ਚਾਂਸ ਹੋ ਜਾਂਦੇ ਇਹਦੇ ਨਾਲ। ਅੱਲਾ ਇਹ ਕੰਮ ਲੋਟ ਜਿਹਾ ਨਹੀਂ ਲੱਗਿਆ ਮੈਨੂੰ ਤਾਂ। ਬਾਕੀ ਤੁਸੀਂ ਦੱਸਿਓ ਬਾਈ ਜੇ ਪਾਉਂਦੇ ਹੋਏ, ਜਾਂ ਫਿਰ ਜਿਕਣਾ ਹੁਣ ਵਾਹੀ ਕਰਨੀ, ਹਲ ਮਾਰਨੇ ਆ, ਉਹ ਤੇ ਪਹਿਲਾਂ ਪੈ ਜਾਵੇ ਵੀ ਉਹ ਸਹੀ ਰਹਿੰਦਾ। ਮੈਂ ਤਾਂ ਕਹਿੰਦਾ ਵੀ ਬਾਅਦ ਚੋਂ ਪਵੇ ਤਾਂ ਲੋਟ ਆ। ਤੇ ਉਹ ਦੇਖੋ ਹਰਾ ਹਰਾ ਜਿਹਾ ਜੰਮਦਾ ਐਨ। ਬਾਕੀ ਉਹਦੇ ਪਾਣੀ ਵਾਧੂ ਆਪਾਂ ਨੇ ਪਹਿਲਾਂ ਹੀ ਭਰ ਕੇ ਖੜਾ ਲਿਆ, ਕੱਲ੍ਹ ਨੂੰ ਜੱਗਾ ਮੋਟਰ ਚਲਾਈ ਜਾਊਗਾ ਤੇ ਅੱਜ ਵੀ ਚਲਾਈ ਵੀ ਤੀ ਜੱਗੇ ਨੇ। ਤੇ ਇਹਦਾ ਪਾਣੀ ਉੱਧਰ ਤੋੜ ਲਾਂਗੇ ਆਪਾਂ ਥੋੜ੍ਹਾ ਬਹੁਤਾ ਕਿਆਰੀ 'ਚ। ਤੇ ਬਾਕੀ ਬਾਈ ਉਰੇ ਦੇ ਜਿਹੜਾ ਆਪਣਾ ਬਾਕੀ ਉਹ ਕੱਲ੍ਹ ਉੱਧਰ ਆਪਾਂ ਨੇ ਕੱਦੂ ਨਾਲ ਦੀ ਨਾਲ ਕਰ ਦੇਣਾ, ਉਹ ਵੀ ਲਵਾ ਦੇਣਾ ਹਨਾ। ਉਰੇ ਵਾਲਾ ਕੰਮ ਨਿਬੇੜ ਲਈਏ ਤੇ ਹੁਣ ਖੇਤ ਵੀ ਦੇਖ ਕੇ ਆਉਣਾ ਤਾ ਵੀ ਉੱਥੇ ਵਾਹੁਣੇ ਵਾਸਤੇ। ਚਲੋ ਕੱਲ੍ਹ ਨੂੰ ਹੀ ਦੇਖਦੇ ਹਾਂ, ਹੁਣ ਕੱਲ੍ਹ ਨੂੰ ਹੀ ਵਾਹਾਂਗੇ। ਬਾਕੀ ਉਹ ਗੁਰਮੁਖ ਦੇ ਗੇੜਾ ਮਾਰ ਕੇ ਆਉਣੇ ਆ, ਉਹਦਾ ਫੋਨ ਆਇਆ ਤਾਂ ਵੀ ਕਰਾ ਦੇ। ਉਹਦੇ ਸੱਟ ਵੀ ਲੱਗੀ ਵੀ ਲੱਤ ਤੇ ਹੋ ਗਿਆ ਤਾਂ। ਤੇ ਉਹਦੇ ਕਰਕੇ ਫਿਰ ਉਹ ਵੀ ਦੇਖਣਾ ਪੈਣਾ ਆਪਾਂ ਨੂੰ ਜਾ ਕੇ ਹੁਣ। ਉਹਦੇ ਬਾਅਦ ਟਰੈਕਟਰ ਖੜਾ ਕੇ ਇੰਜਨ ਦਾਣਾ ਦੂਣਾ ਪਾ ਕੇ ਫਿਰ ਚੱਲਦੇ ਆ, ਉਹ ਵੀ ਦੇਖ ਕੇ ਆਉਂਦੇ ਆ, ਉਹ ਵੀ ਜ਼ਰੂਰੀ ਆ। ਬਾਕੀ ਹੁਣ ਪਨੀਰੀ ਉਤਰ ਰਹੀ ਆ। ਆਪ ਨੂੰ ਮਾਰੋ ਬਾਕੀ 2 ਕਿੱਲਿਆਂ ਦੀ ਆਪਣਾ 1.5 ਕਿੱਲੇ ਦੀ ਹੈਗੀ ਆ। ਫਿਰ ਦੋ ਚਾਰ ਗੁੱਥੀਆਂ ਬਚਣਗੀਆਂ। ਫਿਰ ਆਪਾਂ ਉਹ ਪਰਾਂ ਵਾਲੇ ਚ ਉੱਥੇ ਸਾਗ ਲਵਾ ਦਾਂਗੇ, 2 ਕਿੱਲਿਆਂ ਦੀ ਇੱਕ ਬਰਾਬਰ ਜਿਹਾ ਕੰਮ ਹੋ ਜਾਊ। ਬਾਕੀ ਅੱਜ ਚਲਾਇਆ 3-4 ਦਿਨਾਂ ਬਾਅਦ ਟਰੈਕਟਰ। ਜੱਗੇ ਨਾਲ ਚਲਾਏ ਤੇ ਬਾਅਦ ਉੱਪਰ ਆਇਆ ਬਹੁਤ ਲੱਗਦਾ, ਟਾਇਰੇ ਬਹੁਤ ਬੜੇ ਬੜੇ ਲੱਗਦੇ ਫਿਰ। ਬਾਕੀ ਐਤਕੀ ਲਵੇੜ ਨਹੀਂ ਹੋਇਆ ਕੱਦੂ 'ਚ, ਲੋਟ ਆ ਗਿਆ ਆਪਣਾ ਇਹ ਵੀ ਕੰਮ। ਨਹੀਂ ਟਾਇਰ ਟੂਰ ਖੋਲ੍ਹਣੇ ਪੈਣੇ ਤੇ ਹੋਰ ਲੱਲਾ ਭੱਬਾ ਸਾਰਾ ਖਰਾਬ ਹੋ ਜਾਣਾ ਤਾਂ। ਤੇ ਜੱਗੇ ਨਾਲ ਹੀ ਫਿਰ ਜੋ ਵੀ ਪਨੀਰੀ ਪਨੂਰੀ ਢੋਂਦੇ ਆ, ਹੋਰ ਲੱਲਾ ਭੱਬਾ ਇਹਦੇ ਨਾਲ ਚਲਾਈ ਜਾਂਦੇ ਆ, ਇਹਦੇ ਨਾਲ ਸਰੀ ਜਾਂਦਾ। ਨਹੀਂ ਇੱਕ ਮਗਰ ਸਕੰਜਾ ਖੋਲ੍ਹੋ, ਕਦੇ ਪਾਓ, ਕਦੇ ਰੂਟਾਵੇਟਰ ਪਾਓ, ਉਹ ਕੰਮ ਚੱਕ ਹੋ ਗਿਆ ਹੁਣ। ਹੁਣ ਇਹਦੇ ਮਗਰ ਸਕੰਜਾ ਹੀ ਆ ਪੱਕਾ ਹੀ। ਬਾਕੀ ਸੈਲਰ ਲੋੜ ਪੈਂਦੀ ਉੱਥੇ ਨੂੰ ਲੈ ਜਾਂਦੇ ਆ ਸਣੇ ਸਕੰਜੇ ਦੇ।
ਚਲੋ ਬਾਕੀ ਬਾਈ ਠੀਕ ਆ ਜੀ, ਅੱਜ ਦਾ ਵਲੌਗ ਇੰਨਾ ਕੁ, ਮਿਲਦੇ ਕਿਸੇ ਹੋਰ ਵਲੌਗ। ਸਤਿ ਸ੍ਰੀ ਅਕਾਲ ਜੀ। ਚੱਲੀਏ ਫਿਰ। ਤੈਂ ਲਿਆਉਣਾ, ਕਿੰਨੇ ਵਜੇ ਬੁਲਾਵਾਂ ਉਹਨੂੰ?
10 ਵਜੇ, 8 ਵਜੇ। उसको तो 4 बजे बुलाना पड़ेगा।
ਉਹਨੂੰ ਮੈਂ ਫੋਨ ਕਰਤਾ 4 ਵਜੇ, ਹੁਣ ਬਾਕੀ ਤੂੰ ਵੀ ਦੱਸ ਦੇ। ਬਸ ਠੀਕ ਆ, ਮੈਨੂੰ ਫੋਨ ਕਰ ਲਈ, ਉਹਨੇ ਉਰੀ ਆ ਜਾਣਾ ਮੋਟਰ 'ਤੇ।